ਪਰਮਾਤਮਾ ਨੇ ਤੁਹਾਨੂੰ ਚਾਹੇ ਜਿਹੜੀ ਮਰਜ਼ੀ ਵੱਡੀ ਗੱਡੀ ਬਖਸ਼ੀ ਹੈ, ਪਰ ਪਲੀਜ਼ ਉਹਨੂੰ ਇੰਨਾ ਕੁ ਸੇਫਲੀ ਡਰਾਈਵ ਕਰੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਠੋਕਰ ਮਾਰ ਕੇ ਦੇਖਦੇ ਵੀ ਨਹੀਂ ਬੱਚੇ ਨੂੰ, ਪਰ ਜਿਹਦਾ ਨੁਕਸਾਨ ਹੁੰਦਾ ਨਾ, ਉਹ ਸਾਰੀ ਜ਼ਿੰਦਗੀ ਭੁਗਤਦਾ। ਤੁਸੀਂ ਕੰਪਨਸੇਸ਼ਨ ਪੰਜ ਲੱਖ ਚਾਰ ਲੱਖ ਦੇ ਕੇ ਕਾਨੂੰਨੀ ਕਾਰਵਾਈ ਤੋਂ ਤਾਂ ਬਚ ਜਾਂਦੇ ਹੋ, ਪਰ ਜਿਹਦੇ ਘਰ ਅੱਗ ਲੱਗਦੀ ਨਾ, ਉਹਦਾ ਸੇਕਾ ਕਦੀ ਨਹੀਂ ਜਾਂਦਾ।
ਇਹ ਗੱਲਾਂ ਮਹਿਸੂਸ ਕਰਨ ਵਾਲੀਆਂ ਨੇ। ਇਹ ਇਹ ਭੈਣ ਦੀਆਂ ਗੱਲਾਂ ਉਹੀ ਮਹਿਸੂਸ ਕਰ ਸਕਦਾ ਜਿਹਨੇ ਕਦੀ ਕੋਈ ਆਪਣਾ ਖੋਇਆ, ਔਰ ਖਾਸ ਕਰ ਕਿਸੇ ਹੋਰ ਦੀ ਗਲਤੀ ਕਰਕੇ ਆਪਣਾ ਜੀ ਖੋਣਾ, ਇਹ ਇਹ ਭੁੱਲਣਾ ਬੜਾ ਔਖਾ। ਕਹਿੰਦੇ ਨਵੇਂ ਸਾਲ ਵਾਲੇ ਦਿਨ ਉਹ ਸਾਰੇ ਕੰਮ ਕਰ ਲਓ ਜਿਹੜੇ ਤੁਸੀਂ ਚਾਹੁੰਦੇ ਹੋ ਸਾਰਾ ਸਾਲ ਹੋਣ। ਤੇ ਦੇਖੋ ਅੱਜ ਬੜੱਪਨ ਸਾਡੇ ਡੋਨਰਸ ਦਾ, ਅੱਜ ਬਹੁਤ ਲੋਕ ਇੱਥੇ ਸੇਵਾ ਕਰਨ ਆਏ, ਬੜੇ ਲੋੜਵੰਦ ਮਰੀਜ਼ ਸੀ ਤੇ ਸਾਡੀ ਭੈਣ ਸਪੈਸ਼ਲੀ ਚੰਡੀਗੜ੍ਹ ਤੋਂ ਅੱਜ ਆਪਣੇ ਪੂਰੇ ਪਰਿਵਾਰ ਨਾਲ, ਮੁੰਡੀਆਂ ਤੋਂ, ਸਪੈਸ਼ਲੀ ਮੁੰਡੀਆਂ ਤੋਂ ਅੱਜ ਸੇਵਾ ਕਰਨ ਲਈ ਇੱਥੇ ਆਏ ਨੇ ਤੇ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੇ ਨੇ, ਜਰੂਰ ਧਿਆਨ ਨਾਲ ਸੁਣਿਓ, ਮੈਂ ਵੀ ਸੁਣਨੀ ਹੈ ਹਜੇ, ਦੇਖਦੇ ਹਾਂ ਕੀ ਕਹਿੰਦੇ ਨੇ।
ਮੁੰਡੀਆਂ ਮੁੰਡੀਆਂ। ਮੈਂ ਸਿਰਫ ਇੱਕੋ ਅਪੀਲ ਕਰਨੀ ਹੈ, ਪਰਮਾਤਮਾ ਨੇ ਤੁਹਾਨੂੰ ਚਾਹੇ ਜਿਹੜੀ ਮਰਜ਼ੀ ਵੱਡੀ ਗੱਡੀ ਬਖਸ਼ੀ ਹੈ, ਪਰ ਪਲੀਜ਼ ਉਹਨੂੰ ਇੰਨਾ ਕੁ ਸੇਫਲੀ ਡਰਾਈਵ ਕਰੋ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਮੇਰੇ ਭਰਾ ਨੇ ਕੱਲ੍ਹ ਚੌਂਤੀ ਸਾਲ ਦੇ ਹੋਣਾ ਸੀ ਤੇ ਤੇਰਾਂ ਸਾਲ ਉਹਨੂੰ ਪੂਰੇ ਹੋਏ ਨੂੰ ਹੋ ਗਏ। ਕੁਛ ਲੋਕ ਤਾਂ ਠੋਕਰ ਮਾਰ ਕੇ ਦੇਖਦੇ ਵੀ ਨਹੀਂ ਬੱਚੇ ਨੂੰ, ਪਰ ਜਿਹਦਾ ਨੁਕਸਾਨ ਹੁੰਦਾ ਨਾ, ਉਹ ਸਾਰੀ ਜ਼ਿੰਦਗੀ ਭੁਗਤਦਾ।
ਵਾਹਿਗੁਰੂ
ਤੁਸੀਂ ਕੰਪਨਸੇਸ਼ਨ ਪੰਜ ਲੱਖ ਚਾਰ ਲੱਖ ਦੇ ਕੇ ਕਾਨੂੰਨੀ ਕਾਰਵਾਈ ਤੋਂ ਤਾਂ ਬਚ ਜਾਂਦੇ ਹੋ, ਪਰ ਜਿਹਦੇ ਘਰ ਅੱਗ ਲੱਗਦੀ ਨਾ, ਉਹਦਾ ਸੇਕਾ ਕਦੀ ਨਹੀਂ ਜਾਂਦਾ।
ਵਾਹਿਗੁਰੂ
ਇਸ ਕਰਕੇ ਉਸ ਪਰਮਾਤਮਾ ਦਾ ਸ਼ੁਕਰ ਕਰੋ ਜੋ ਉਹਨੇ ਤੁਹਾਨੂੰ ਬਖਸ਼ਿਆ ਹੈ, ਤਾਂ ਪਲੀਜ਼ ਇਨਸਾਨੀਅਤ ਰੱਖੋ। ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ, ਇਸ ਤੋਂ ਉੱਪਰ ਕੁਛ ਨਹੀਂ ਹੈਗਾ। ਜਿਨ੍ਹਾਂ ਦੀਆਂ ਔਲਾਦਾਂ ਗਈਆਂ, ਉਹਨਾਂ ਦੇ ਘਰੇ ਜਾ ਕੇ ਪੁੱਛ ਕੇ ਦੇਖੋ, ਕਰੋੜਾਂ ਤੋਂ ਵੀ ਕੱਖਾਂ ਤੇ ਆ ਗਏ ਨੇ, ਉਹ ਕਰੋੜ ਵੀ ਉਹਨਾਂ ਨੂੰ ਕੱਖ ਲੱਗਦੇ ਹੈ। ਇਸ ਕਰਕੇ ਜੋ ਵੀ ਹੈ ਤੁਹਾਡੇ ਕੋਲ, ਉਹਦਾ ਸ਼ੁਕਰ ਕਰੋ ਔਰ ਪਲੀਜ਼ ਇੰਨਾ ਕੁ ਸੇਫ ਡਰਾਈਵ ਕਰੋ ਔਰ ਇਹੀ ਅਰਦਾਸ ਕਰਕੇ ਡਰਾਈਵ ਕਰੋ ਵੀ ਸਾਡੇ ਕੋਲੋਂ ਕਿਸੇ ਦਾ ਨੁਕਸਾਨ ਨਾ ਹੋ।
ਵਾਹਿਗੁਰੂ।
ਕੱਲ੍ਹ ਮੇਰੇ ਬ੍ਰਦਰ ਦਾ ਬਰਥਡੇ ਹੈ ਔਰ ਅੱਜ ਅਸੀਂ ਖਾਲੀ ਹਾਂ, ਸਾਨੂੰ ਨਹੀਂ ਪਤਾ ਅਸੀਂ ਕੀ ਕਰਨਾ। ਇਹ ਸਾਡੇ ਨਾਲ ਹਰ ਸਾਲ ਹੁੰਦਾ, ਤੇਰਾਂ ਸਾਲ ਹੋ ਗਏ ਸਾਨੂੰ ਭੁਗਤਦਿਆਂ ਨੂੰ। ਪੈਸਾ ਕਿਤੇ ਕੰਮ ਨਹੀਂ ਆਉਣਾ, ਇਨਸਾਨ ਹੀ ਕੰਮ ਆਉਣਾ। ਇਨਸਾਨ ਹੋਏਗਾ ਤਾਂ ਪੈਸਾ ਆ ਜਾਏਗਾ। ਇਸ ਕਰਕੇ ਮੇਰੀ ਬਸ ਇੱਕੋ ਰਿਕੁਐਸਟ ਹੈ, please drive safely. Thank you.
ਇਹ ਗੱਲਾਂ ਮਹਿਸੂਸ ਕਰਨ ਵਾਲੀਆਂ ਨੇ। ਇਹ ਇਹ ਭੈਣ ਦੀਆਂ ਗੱਲਾਂ ਉਹੀ ਮਹਿਸੂਸ ਕਰ ਸਕਦਾ ਜਿਹਨੇ ਕਦੀ ਕੋਈ ਆਪਣਾ ਖੋਇਆ, ਔਰ ਖਾਸ ਕਰ ਕਿਸੇ ਹੋਰ ਦੀ ਗਲਤੀ ਕਰਕੇ ਆਪਣਾ ਜੀ ਖੋਣਾ, ਇਹ ਇਹ ਭੁੱਲਣਾ ਬੜਾ ਔਖਾ। ਰੱਬ ਦਾ ਭਾਣਾ ਤਾਂ ਮੰਨਿਆ ਜਾਂਦਾ, ਪਰ ਐਕਸੀਡੈਂਟਲ ਤੇ ਉਸ ਤੋਂ ਬਾਅਦ ਉਹਦੀ ਹੈਲਪ ਨਾ ਹੋਣਾ, ਕਿਸੇ ਦੀ ਹੈਲਪ ਨਾ ਕਰਨਾ ਉਹਦੀ, ਉਹ ਬੜਾ ਵਾਕਈ ਇਹ ਭੈਣ ਦੀਆਂ ਗੱਲਾਂ 'ਚ ਹੀ ਬੜਾ ਕੁਛ ਅੰਦਰ ਝੰਜੋੜ ਕੇ ਬੰਦਾ ਰੱਖ ਦਿੰਦਾ। ਪਰ ਮੈਂ ਬੇਨਤੀ ਵੀ ਕਰਨਾ ਚਾਹੁੰਦਾ ਕਿ ਤੁਹਾਡੇ ਕੋਲ ਇਹ ਨਹੀਂ ਕਿਸੇ ਕੋਲ ਗਲਤੀ ਨਹੀਂ ਹੁੰਦੀ, ਸਾਡੇ ਕੋਲ ਕਿਹੜਾ ਕਦੀ ਗੱਡੀ ਨਹੀਂ ਵੱਜੀ, ਕਿਸੇ ਦਾ ਐਕਸੀਡੈਂਟ ਨਹੀਂ ਹੋਇਆ, ਹੋਇਆ, ਪਰ ਉਹਨੂੰ ਛੱਡ ਕੇ ਭੱਜਣਾ, ਉਹਦਾ ਟਰੀਟਮੈਂਟ ਨਾ ਕਰਾਉਣਾ, ਇਹ ਬਹੁਤ ਵੱਡਾ ਪਾਪ ਹੈ। ਠੀਕ ਹੈ, ਤੁਸੀਂ ਉੱਥੋਂ ਸੀ ਸੀ ਟੀ ਵੀ 'ਚ ਨਹੀਂ ਆਉਂਗੇ, ਜਿਵੇਂ ਭੈਣ ਨੇ ਦੱਸਿਆ, ਕੰਪਨਸੇਸ਼ਨ ਦੇ ਦੂੰਗੇ ਪੰਜ ਲੱਖ 'ਚ, ਕੋਈ ਕੋਰਟ ਕੇਸ ਬਰੀ ਹੋ ਜੂਗੇ, ਪਰ ਉਹ ਭੈਣ ਦਾ ਦਰਦ ਤਾਂ ਅੱਜ ਵੀ ਝਲਕ ਰਿਹਾ।
ਤਾਂ ਇਹਨਾਂ ਨਾਲ ਕੋਈ ਇੱਦਾਂ ਦਾ ਇਨਸੀਡੈਂਟ ਹੋਇਆ ਅੱਜ ਤੋਂ ਤੇਰਾਂ ਸਾਲ ਪਹਿਲਾਂ, ਦੇਖ ਲਓ ਤੇਰਾਂ ਸਾਲ ਹੋ ਗਏ, ਅੱਜ ਵੀ ਜ਼ਖਮ ਹਰਾ ਹੈ।
ਨਾਲੇ ਵੀਰੇ ਦੱਸੋ, ਮੈਂ ਉਹ ਪੰਜ ਲੱਖ ਦਾ, ਦਸ ਲੱਖ ਦਾ ਕੀ ਕਰ ਲੂੰਗੀ?
ਹੰਡਰਡ ਪਰਸੈਂਟ, ਹੰਡਰਡ ਪਰਸੈਂਟ,
ਮੇਰਾ ਭਰਾ ਨਹੀਂ ਆਣਾ ਨਾ, ਮੇਰੇ ਪੇਕੇ ਨਹੀਂ ਬਣਨੇ ਨਾ, ਨਾ ਮੈਨੂੰ ਜੁੜਨੇ ਕਿਤੋਂ, ਮੇਰੀ ਜਗ੍ਹਾ ਤਾਂ ਗਈ ਨਾ, ਪਤਾ ਨਹੀਂ ਕਿੰਨਿਆਂ ਦੀ ਗਈ ਹੈ। ਮੈਂ ਇਕੱਲੀ ਨਹੀਂ ਆ ਇਸ ਦੁਨੀਆ ਤੇ, ਪਰ ਨੁਕਸਾਨ ਬਹੁਤ ਵੱਡਾ ਹੈ ਜਿਹਦੀ ਭਰਪਾਈ ਕਦੀ ਨਹੀਂ ਹੋ ਸਕਦੀ।
ਬਹੁਤ ਵੱਡੀ ਗੱਲ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਜ਼ਰੂਰ ਕੋਸ਼ਿਸ਼ ਕਰੋ, ਪਹਿਲਾਂ ਤਾਂ ਗੱਡੀ ਸੇਫਲੀ ਡਰਾਈਵ ਕਰੋ, ਧਿਆਨ ਨਾਲ ਟਰਾਈ ਕਰੋ, ਪਰ ਫਿਰ ਵੀ ਜੇ ਕਦੀ ਅਣਹੋਣੀ ਹੋ ਜਾਂਦੀ ਹੈ ਖੁਦਾ ਨਾ ਖਾਸ ਕਰ ਤਾਂ ਭੱਜੋ ਨਾ।
ਭੱਜੋ ਨਾ ਉੱਥੋਂ, ਪਲੀਜ਼ ਪਲੀਜ਼ ਨਾ ਭੱਜੋ।
ਨਹੀਂ ਨਹੀਂ,
ਤੁਹਾਡੀ ਇੱਕ ਦਸ ਮਿੰਟ ਦੀ ਹੈਲਪ ਨਾ ਕਿਸੇ ਨੂੰ ਜ਼ਿੰਦਗੀ ਦੇ ਸਕਦੀ ਹੈ।
ਬਿਲਕੁਲ। ਨਾਲੇ ਅਗਰ ਕਿਸੇ ਹੋਰ ਦਾ ਵੀ ਇਨਸੀਡੈਂਟ ਹੁੰਦਾ, ਤੁਹਾਡੇ ਕੋਲ ਨਹੀਂ ਵੀ ਹੋਇਆ ਤਾਂ ਵੀ ਹੈਲਪ ਕਰੋ, ਇਹ ਬਿਨਾਂ ਸੋਚੇ ਕਿ ਕੱਲ੍ਹ ਨੂੰ ਕੇਸ ਤੁਹਾਡੇ ਉਲਟਾ ਨਾ ਗਲ ਪੈ ਜਾਵੇ। ਸੋਚ ਸੱਚੀ ਰੱਖੋ, ਇਨਸਾਨੀਅਤ ਵਾਲਾ ਸੋਚ ਰੱਖੋ, ਤੁਹਾਨੂੰ ਅੱਗੋਂ ਪਰਿਵਾਰ ਹੀ ਨਹੀਂ ਇੱਦਾਂ ਦਾ ਟੱਕਰਨਾ। ਜੇ ਮਨ ਹੀ ਚੋਰ ਹੈ ਤਾਂ ਫਿਰ ਪਰਿਵਾਰ ਤਾਂ ਅੱਗੋਂ ਉੱਦਾਂ ਦਾ ਟੱਕਰ ਹੀ ਜਾਣਾ। ਤੇ ਇਸ ਕਰਕੇ ਜੋ ਅੰਦਰ ਉਹੀ ਬਾਹਰ। ਆਪਣੇ ਅੰਦਰ ਹੀ ਕਈ ਵਾਰ ਕੋਸ਼ਿਸ਼ ਕਰੋ ਕਿ ਤੁਹਾਡੇ ਅੰਦਰ ਅਗਰ ਇਨਸਾਨੀਅਤ ਹੈ, ਸੱਚੀ ਹੈ, ਦਿਲ ਸਾਫ਼ ਹੈ, ਤਾਂ ਅੱਗੋਂ ਵੀ ਤੁਹਾਨੂੰ ਰੱਬ ਹੀ ਮਿਲੇਗਾ। ਜੇ ਆਪ ਹੀ ਅੰਦਰ ਸ਼ੈਤਾਨ ਹੈ ਤਾਂ ਫਿਰ ਅੱਗੋਂ ਸ਼ੈਤਾਨ ਹੀ ਟੱਕਰੇਗਾ ਨਾ, ਕਿਉਂਕਿ ਕਹਿੰਦੇ ਆ ਨਾ ਕਿ ਜੋ ਅੰਦਰ ਉਹੀ ਬਾਹਰ। ਤਾਂ ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇ। ਭੈਣ ਹਰ ਸਾਲ ਹਰ ਛੇ ਮਹੀਨਿਆਂ ਤੋਂ ਉਹਨੇ ਮੈਨੂੰ ਲੱਗਦਾ ਬ੍ਰਦਰ ਦੇ ਬਰਥਡੇ 'ਤੇ ਤੁਸੀਂ ਇੱਥੇ ਆਉਂਦੇ ਹੋ, ਤਾਂ ਪਿਛਲੇ ਕਿੰਨੇ ਸਾਲਾਂ ਤੋਂ ਆਪਣੇ ਬ੍ਰਦਰ ਦਾ ਬਰਥਡੇ ਇੱਥੇ ਹੀ ਮਨਾ ਰਹੇ ਨੇ ਆ ਕੇ, ਕਿਉਂਕਿ ਉਹ ਦੁਨੀਆ 'ਚ ਨਹੀਂ ਰਿਹਾ।
ਹਾਂਜੀ ਹਾਂਜੀ।
ਪਰ ਤੁਸੀਂ ਵੀ ਇਹਨਾਂ ਦੇ ਬ੍ਰਦਰ ਲਈ ਅਰਦਾਸ ਕਰਿਓ ਤੇ ਹੋਰ ਭੈਣਾਂ ਦੇ ਭਰਾ ਨਾ ਖਤਮ ਹੋਣ ਦੁਨੀਆ 'ਚੋਂ, ਕਿਸੇ ਦਾ ਪੁੱਤ ਨਾ ਜਾਵੇ, ਉਹਦੇ ਲਈ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।